ਗਾਂਹ ਕੋਈ ਸਾਡੇ ਕੋਲ ਕਣਕ ਬੀਜਣ ਦਾ ਸਾਧਨ ਨਹੀਂ, ਜ਼ਮੀਨ ਸਾਡੀ ਵਰਤਣ ਨਹੀਂ ਹੋਣੀ ਕੋਈ।
ਤੇ ਨਾਲੇ ਉਹ ਸਾਰੇ ਇੱਕ ਸਹੂਲਤ ਬਣਾਈ ਆ ਤੇ ਸਾਰਾ ਪਿੰਡ ਦਾ ਅਸੀਂ ਕਵਰ ਕਰਕੇ ਤੇ ਸਾਰੇ ਸੰਗਤਾਂ ਦੀ ਸੇਵਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ, ਅਸੀਂ ਪਿੰਡ ਘੋਨੇਵਾਲ ਸੇਵਾ ਕਰਨ ਵਾਸਤੇ ਆਏ ਸੀ ਤੇ ਆਹ ਵੇਖੋ ਜਿਨ੍ਹਾਂ ਵਿਚਾਰਿਆਂ ਦੇ ਘਰ ਡੁੱਬੇ ਆ ਤੇ ਉਹ ਸਾਡੇ ਵਾਸਤੇ ਚਾਹ ਲੈ ਕੇ ਆਏ ਆ। ਬਹੁਤ ਬਹੁਤ ਆਹ ਵੇਖੋ ਜੀ ਘਰਾਂ ਦੇ ਹਾਲਾਤ, ਕੱਪੜਿਆਂ ਦੇ ਹਾਲਾਤ ਵੇਖੋ, ਵਿਚਾਰਿਆਂ ਨੇ ਸੁੱਕਣੇ ਪਏ ਆ, ਬਹੁਤ ਮਾੜੀਆਂ ਹਾਲਾਤ। ਜਿਉਂਦੇ ਵਸਦੇ ਰਹੋ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਕੋਈ ਭੁੱਖਾ ਨਹੀਂ ਮਰੂਗਾ। ਬਿਲਕੁਲ। ਤੇ ਮਾਤਾ ਦੇ ਕਮਰੇ ਦਾ ਹਾਲਾਤ ਵੇਖੋ, ਆਹ ਮਾਤੇ ਕੋ ਮਾਤਾ ਕੋ ਕਮਰਾ ਉੱਪਰ ਵੇਖੋ, ਆ ਟੀਨਾਂ ਪਈਆਂ ਵਾ ਤੇ ਸਾਰਾ ਕਮਰਾ ਚੋ ਪਿਆ, ਬੈਠਾ ਹੋਇਆ ਘਰ। ਤੇ ਆਪਣੇ ਸੇਵਾਦਾਰ ਆਏ ਆ ਤੇ ਇਹ ਥੋੜੀ ਬਹੁਤ ਹੈਲਪ ਕਰਨਗੇ ਉਹਨਾਂ ਦੀ। ਤੇ ਸਾਰਾ ਪਾਣੀ ਹੀ ਪਾਣੀ ਇੱਥੇ।
ਖਾਲਸਾ ਵਾਹਿਗੁਰੂ ਜੀ ਫਤਿਹ। ਸਿੱਖ ਕੌਮ ਨੇ ਜੀ ਸਾਡੀ ਬਹੁਤ ਕੀ ਸੇਵਾ, ਅਠਤਾਲੀ ਘੰਟੇ ਸਾਡੇ ਕੋਲ ਕੋਈ ਸ਼ੈ ਨਹੀਂ ਪਹੁੰਚੀ। ਅੰਮ੍ਰਿਤਪਾਲ ਸਿੰਘ ਦੀ ਗੱਡੀਆਂ ਆਈਆਂ, ਉਹਨਾਂ ਸਾਨੂੰ ਫੁਲਕਾ ਬਣਿਆ ਨਾ ਉਹਨਾਂ ਨੂੰ।
ਹਾਂਜੀ ਵਾਹਿਗੁਰੂ ਜੀ, ਅਸੀਂ ਉਹੀ ਬਾਪੂ ਉਹਨਾਂ ਦੇ ਘਰੇ ਆਏ ਜਿਨ੍ਹਾਂ ਦਾ ਘਰ ਬਹਿ ਗਿਆ ਸੀ। ਤੁਸੀਂ ਵੀਡੀਓ 'ਚ ਵੀ ਸ਼ਾਇਦ ਵੇਖਿਆ ਹੋਊਗਾ, ਬਾਕੀ ਤੁਹਾਨੂੰ ਇੱਕ ਵਾਰੀ ਘਰ ਦੀ ਵੀ ਆਪਣੀ ਵੀਡੀਓ ਦਿਖਾ ਦੇ। ਹਾਂਜੀ ਵਾਹਿਗੁਰੂ ਜੀ, ਅੱਗੇ ਤੁਹਾਨੂੰ ਘਰ ਦਾ ਜਿਹੜੇ ਘਰ ਦਿਖਾਇਆ ਸੀ ਤੁਹਾਨੂੰ, ਤੇ ਆਹ ਦੇ ਨਾਲ ਹੀ ਪਾਣੀ ਚੱਲ ਰਿਹਾ ਜੇ ਤੇ ਐਵੇਂ ਹੀ ਪਾਣੀ ਜਿਹੜਾ ਵਾ ਬਿਲਕੁਲ ਘਰ ਦੇ ਲਾਗੋਂ ਹੀ ਲੰਘਿਆ ਸੀ। ਵੇਖੋ ਪੰਜਾਬ ਦੇ ਲੋਕਾਂ ਦੀ ਸੇਵਾ, ਜਿਨ੍ਹਾਂ ਨੂੰ ਕਹਿੰਦੇ ਇਹ ਅੱਤਵਾਦੀ ਆ ਜੀ। ਵੇਖੋ ਕਿੱਦਾਂ ਆਨੰਦਪੁਰ ਦਾ ਮੇਲਾ ਬਣਾਇਆ, ਕਿੰਨੀਆਂ ਸੰਗਤਾਂ, ਕਿੰਨੀਆਂ ਗੱਡੀਆਂ, ਟਰਾਲੀਆਂ, ਟਰੈਕਟਰ ਸੇਵਾ ਵਾਸਤੇ ਆਏ ਆ। ਆ ਵੇਖੋ ਸੰਗਤ ਜੀ ਹਾਲ, ਕੀ ਬੰਦਾ ਇੱਥੇ ਸੇਵਾ ਕਰਨ ਆਏ ਹੈ। ਟਰਾਲੀ ਆਉਂਦੀ ਆ ਤੇ ਚੱਲ ਭੱਜ ਕੇ ਸਾਰੇ ਲੋਕੀ ਮਗਰ ਚੜ ਜਾਂਦੇ ਆ।
ਹਾਂ, ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੇ ਰਬਾਬ ਚੋਂ ਸੁੱਖ ਦਾ ਸੁਨੇ।
ਹਾਂਜੀ, ਆਹ ਵੀਡੀਓ ਵੀ ਕਾਫੀ ਵਾਇਰਲ ਹੋਈ ਸੀ ਕਿ ਇਹਨਾਂ ਦਾ ਘਰ ਜਿਹੜਾ ਵਾ ਪਾਣੀ 'ਚ ਡੁੱਬ ਗਿਆ ਵਾ, ਪਾਣੀ ਕਰਕੇ ਨਾਲੇ ਸਾਰਾ ਘਰ ਬਹਿ ਗਿਆ। ਆਹ ਤੁਸੀਂ ਵੇਖ ਹੀ ਸਕਦੇ ਹੋ ਸਾਰਾ ਘਰ ਕਿਵੇਂ ਆ, ਤੂੜੀ ਵਾਲਾ ਬਰਾਂਡਾ, ਤੂੜੀ ਸਾਰੀ ਖਰਾਬ ਹੋਈ ਪਈ ਆ। ਇੱਥੇ ਗੇਟ ਹੀ, ਗੇਟ ਵੀ ਜਿਹੜਾ ਬਿਲਕੁਲ ਰੁੜ ਗਿਆ, ਪਾਣੀ ਇੰਨਾ ਜ਼ਿਆਦਾ ਤੇਜ਼ ਆਇਆ ਸੀ। ਤੇ ਉਹ ਤੁਸੀਂ ਨੀਹਾਂ ਵੀ ਦੇਖ ਸਕਦੇ ਕਿਵੇਂ ਉਹ ਥਾਂ ਬੈਠਾ ਹੋਇਆ ਘਰ। ਤੇ ਆਪਣੇ ਸੇਵਾਦਾਰ ਆਏ ਆ ਤੇ ਇਹ ਥੋੜੀ ਬਹੁਤ ਹੈਲਪ ਕਰਨਗੇ ਉਹਨਾਂ ਦੀ। ਤੇ ਸਾਰਾ ਪਾਣੀ ਹੀ ਪਾਣੀ ਇੱਥੇ, ਤੇ ਕਿੱਦਾਂ ਰੇਤਾਂ ਚੜੀ ਹੋਈ ਹੈ ਇੱਥੇ ਸਾਰੀ ਆਹ ਦਰਿਆ ਦੀ। ਆਹ ਸਾਰਾ ਤੁਹਾਨੂੰ ਘਰ ਦਿਖਾਲਦੇ ਆ ਸਾਰਾ। ਇਹ ਉਹਨਾਂ ਦੇ ਘਰ, ਇਹਨਾਂ ਦੀ ਵੀਡੀਓ ਵਾਇਰਲ ਹੋਈ ਵੀ ਘਰ ਜਿਹੜਾ ਬਹਿ ਗਿਆ ਸਾਰਾ ਹੀ, ਪਿੰਡ ਘੋਨੇਵਾਲ।
ਖਾਲਸਾ ਵਾਹਿਗੁਰੂ ਜੀ ਫਤਿਹ। ਸਿੱਖ ਕੌਮ ਨੇ ਜੀ ਸਾਡੀ ਬਹੁਤ ਕੀ ਸੇਵਾ, ਅਠਤਾਲੀ ਘੰਟੇ ਸਾਡੇ ਕੋਲ ਕੋਈ ਸ਼ੈ ਨਹੀਂ ਪਹੁੰਚੀ। ਅੰਮ੍ਰਿਤਪਾਲ ਸਿੰਘ ਦੀ ਗੱਡੀਆਂ ਆਈਆਂ, ਉਹਨਾਂ ਸਾਨੂੰ ਫੁਲਕਾ ਬਣਿਆ, ਅਠਤਾਲੀਆਂ ਘੰਟਿਆਂ ਬੰਦ ਦਿੱਤਾ। ਤੇ ਬਾਕੀ ਵੇਖ ਲਓ ਕੀ ਕਰ ਮਰ ਗਏ, ਇੱਕ ਵਾਰੀ ਕਰਦਾ ਹੁੰਦਾ
ਹੌਸਲਾ ਰੱਖੋ।
ਜੋ ਮਾਲਕ ਨੇ ਕੀਤਾ ਠੀਕ ਕੀਤਾ। ਤੁਹਾਡੀ ਵੱਡੀ ਵੱਡੀ ਉਮਰ ਕਦੇ ਦਰਸ਼ਨ ਮੇਲਾ ਕਰਦੇ ਕੀ ਕਰ ਆਹ ਨਿੱਕੇ ਨਿੱਕੇ ਪੋਤੀਆਂ ਉਹ ਕਿਤੇ ਕੋਈ ਕਿਤੇ ਵਾਂਡੇ ਗੱਲੀ ਹੈ, ਕੋਈ ਕਿਤੇ ਗੱਲੀ।
ਗਾਂਹ ਕੋਈ ਸਾਡੇ ਕੋਲ ਕਣਕ ਬੀਜਣ ਦਾ ਸਾਧਨ ਨਹੀਂ, ਜ਼ਮੀਨ ਸਾਡੀ ਵਰਤਣ ਨਹੀਂ ਹੋਣੀ, ਕੋਈ ਖਾਦ ਨਹੀਂ, ਕੋਈ ਪਾਣੀ ਨਹੀਂ, ਕੋਈ ਠੇਕੇ ਤੇ ਜ਼ਮੀਨਾਂ ਲੈ ਕੇ ਬੀਜੀਆਂ।
ਕਿੰਨੇ ਕਿੱਲੇ ਲਏ ਠੇਕੇ ਤੇ?
ਪੰਜ ਕਿੱਲੇ ਜੀ ਠੇਕੇ ਤੇ ਲਏ ਆ।
ਠੇਕਾ ਕਿੰਨਾ ਦਿੰਦੇ ਜੀ?
ਇੱਥੇ ਜੀ ਪੈਂਹਠ ਹਜ਼ਾਰ ਰੁਪਇਆ ਠੇਕਾ, ਅੱਧਾ ਆੜ੍ਹਤੀ।
ਤੇ ਤੁਹਾਨੂੰ ਕੀ ਬਚਦਾ ਫਿਰ?
ਇੱਦਾਂ ਹੀ ਆ ਜੀ, ਹੁਣ ਕੋਈ ਤੂੜੀ ਤੰਦ ਬਚ ਗਿਆ, ਕੋਈ ਜੂਏ ਮਿਹਨਤ ਦਿਹਾੜੀ ਤਾਂ ਪਈ ਆ, ਹੋਰ ਬਣਾ ਕੀ ਬਚਣਾ ਕੀ ਆ। ਇਸ ਕਰਕੇ ਜੀ ਬਹੁਤ ਮਿਹਰਬਾਨੀ ਹੈ ਤੁਹਾਡੀ ਭੈਣ ਭਰਾਵਾਂ ਦੀ, ਇਹਦੇ ਦਰਸ਼ਨ ਮੇਲਾ ਦੇ ਜਾਂਦੇ ਜੀ।
ਤੁਹਾਡਾ ਨਾਂ ਕੀ ਹੈ?
ਸੁੰਦਰ ਸਿੰਘ ਮੇਰਾ ਨਾਮ ਹੈ।
ਸੁਵਿੰਦਰ ਸਿੰਘ।
ਹਾਂਜੀ ਹਾਂਜੀ।
ਤੇ ਭੈਣ ਜੀ ਦਾ ਨਾਂ?
ਮਨਜੀਤ ਕੌਰ।
ਜੀ। ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਆਪਣੀ ਐਨ ਆਰ ਆਈ ਭੈਣ ਦੀ ਰਿਕੁਐਸਟ ਹੈ, ਸਾਡੀ ਟੀਮ ਦੀ ਮੈਂਬਰ ਆ ਰੁਪਿੰਦਰ ਕੌਰ ਸੰਧੂ ਫੈਮਿਲੀ ਚੋਂ, ਉਹਨਾਂ ਦੀ ਰਿਕੁਐਸਟ ਤੇ ਅਸੀਂ ਤੁਹਾਨੂੰ ਮਿਲਣ ਆਏ। ਉਹਨਾਂ ਨੇ ਤੁਹਾਡੀ ਕਿਤੇ ਵੀਡੀਓ ਦੇਖੀ ਹੋਣੀ ਆ। ਅਸੀਂ ਆਏ ਤੇ ਸੀਗੇ ਮਿਲਣ, ਪਰ ਅਸੀਂ ਇੱਦਾਂ ਸੋਚਦੇ ਹਾਂ ਵੀ ਤੁਹਾਡਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਠੀਕ ਹੈ, ਸਾਡੇ Sikhs of today today and tomorrow ਵੱਲੋਂ, ਆ ਸਾਡੀ ਭੈਣ ਵੱਲੋਂ, ਉਹਦੇ ਪਰਿਵਾਰ ਵੱਲੋਂ ਤੇ ਇੰਨੇ ਕੁ ਸੇਵਾ ਸਾਡੇ ਵੱਲੋਂ ਪ੍ਰਵਾਨ ਕਰੋ ਭੈਣ ਜੀ। ਆ ਫੜੋ, ਫੜ ਮੇਰੀ ਭੈਣ ਦਾ।
ਫੜੋ ਫੜੋ, ਦਿਲ ਛੋਟਾ ਨਾ ਕਰੋ।
ਮੈਂ ਹੀ ਤਾਂ ਨਹੀਂ ਤੁਹਾਡੇ ਦਰਸ਼ਨ ਮੇਲਾ ਹੋ ਗਿਆ ਇੰਨਾ ਹੀ ਬੜਾ।
ਚਲੋ ਸਾਰੇ ਜਣੇ ਨਾ ਪਰਿਵਾਰ ਦੀ ਚੜ੍ਹਦੀ ਕਲਾ ਲਈ ਇੱਕ ਜਕਾਰਾ ਵਜਾ, ਅੰਮ੍ਰਿਤਧਾਰੀ ਸਿੰਘ ਜਕਾ ਜਕਾਰਾ ਬੁਲਾਓ।
ਜੋ ਬੋਲੇ ਸੋ ਨਿਹਾਲ।
ਚਲੋ ਜੀ, ਵਾਸਤੇ ਰਹੋ।
ਤੁਹਾਡੀ ਮਹਾਰਾਜ ਸੱਚੇ ਪਾਤਸ਼ਾਹ ਵੱਡੀ ਵੱਡੀ ਉਮਰ ਕਰੇ। ਹੁਣ ਇੱਕ ਬੇਨਤੀ ਹੈ ਜੀ, ਜਿਹੜਾ ਕੋਈ ਤੂੜੀ ਲੈ ਕੇ ਆਉਂਦਾ ਸਾਨੂੰ ਘਰੀਂ ਆ ਲੈਂਦੇ।
ਨਹੀਂ ਫਿਰ
ਤੁਹਾਨੂੰ ਲਟੇਰੇ ਬੜੇ ਰਾਜ ਪੈਂਦੇ।
ਨਹੀਂ, ਅਸੀਂ ਦਸ ਪੰਦਰਾਂ ਦਿਨ ਰੁਕ ਕੇ ਆਵਾਂਗੇ, ਕੋਈ ਗੱਲ ਨਹੀਂ।
ਤੂੜੀ ਬਹੁਤ ਰੱਖੀ ਆ,
ਕੁਝ ਦੇਖੋ ਜੀ, ਸਾਨੂੰ ਖਾਦ ਦੀ ਲੋੜ ਆ, ਸਾਨੂੰ ਬੀਜ ਦੀ ਲੋੜ ਆ।
ਉਹ ਸਭ ਕੁਝ ਮਦਦ ਹੋਏਗੀ।
ਨਹੀਂ ਹੋਏਗੀ, ਪਰ ਅਜੇ ਤੁਹਾਨੂੰ ਨਾ ਰਾਹ 'ਚ ਲਟੇਰਾ ਬਹੁਤ ਹੁੰਦਾ। ਉਹਦਾ ਘਰ ਵੇਖ ਕੇ।
ਬਾਪੂ ਜੀ, ਬਜ਼ੁਰਗੋ, ਅਸੀਂ ਪੈਲੀ ਪੱਧਰੀ ਕਰਨੀ ਪਊਗੀ,
ਉਹ ਵੀ ਕਰਕੇ ਜਾਵਾਂਗੇ।
ਅਸੀਂ ਵਿਉਂਤਬੰਦੀ ਅਸੀਂ ਬਣਾਉਂਦੇ ਆ, ਅਸੀਂ ਆਪੋ ਆਪਣੇ ਪਿੰਡ ਚੋਂ ਟਰੈਕਟਰ ਵੀ ਲਿਆ ਕੇ।
ਹਾਂਜੀ ਵਾਹਿਗੁਰੂ ਜੀ, ਅਸੀਂ ਉਹੀ ਬਾਪੂ ਉਹਨਾਂ ਦੇ ਘਰੇ ਆਏ ਜਿਨ੍ਹਾਂ ਦਾ ਘਰ ਬਹਿ ਗਿਆ ਸੀ। ਤੁਸੀਂ ਵੀਡੀਓ 'ਚ ਵੀ ਸ਼ਾਇਦ ਵੇਖਿਆ ਹੋਊਗਾ, ਬਾਕੀ ਤੁਹਾਨੂੰ ਇੱਕ ਵਾਰੀ ਘਰ ਦੀ ਵੀ ਆਪਣੀ ਵੀਡੀਓ ਦਿਖਾ ਦਿੰਨੇ ਆ। ਤੇ ਬਾਪੂ ਜੀ ਉਹਨਾਂ ਦੀ ਜਿਹੜੀ ਜ਼ਮੀਨ ਆ ਦੋ ਤਿੰਨ ਕਨਾਲਾਂ ਵਾ ਕਹਿੰਦੇ, ਤੇ ਠੇਕੇ ਤੇ ਪੰਜ ਛੇ ਕਨਾਲਾਂ ਪੈਲੀ ਲਈ ਸੀ ਜਿਹਦਾ, ਹਾਂਜੀ ਪੰਜ ਛੇ ਕਿੱਲੇ, ਤੇ ਜਿਹਦਾ ਕਹਿੰਦੇ ਵੀ ਠੇਕਾ ਸੱਠ ਤੋਂ ਪੈਂਹਠ ਹਜ਼ਾਰ ਰੁਪਈਆ ਸੀ। ਤੇ ਸਾਰੀ ਫਸਲ ਵੀ ਖਰਾਬ ਹੋ ਗਈ ਆ ਤੇ ਕਾਫੀ ਨੁਕਸਾਨ ਹੋਇਆ ਵਾ। ਤੇ ਇਹਨਾਂ ਦੋ ਹਜ਼ਾਰ ਚੌਦਾਂ 'ਚ ਆਪਣਾ ਘਰ ਬਣਾਇਆ ਸੀ ਤੇ ਉਹਦੀ ਵੀ ਤੁਹਾਨੂੰ ਹਾਲਤ ਦਿਖਾ ਦਿੰਨੇ ਆ। ਤੇ ਘਰ ਬਣਾਉਣ ਤੋਂ ਬਾਅਦ ਵਿੱਚ ਹੁਣ ਦੋ ਸਾਲ ਹੋਏ ਇਹ ਘਰ ਨੂੰ ਪਲਸਤਰ ਕਰਾਇਆ ਨੂੰ, ਤੇ ਤੁਸੀਂ ਘਰ ਦੀ ਹਾਲਾਤ ਵੀ ਦੇਖ ਸਕਦੇ ਵੀ ਕਿੱਦਾਂ ਦਾ ਘਰ ਹੋ ਗਿਆ। ਆਹ ਦੇਖੋ, ਸਾਰੇ ਘਰ ਇਸ ਸਾਈਡ ਤੋਂ ਬੈਠ ਗਿਆ ਵਾ। ਅੱਜ ਤਰੇਰਾਂ ਆਈਆਂ ਹੋਈਆਂ। ਆਹ ਦੇ ਆਹ ਸਾਰਾ ਸਮਾਨ ਵੀ ਨਾਲੇ ਖਰਾਬ ਹੋ ਗਿਆ ਇਹਨਾਂ ਦਾ, ਜਿੰਨਾ ਵੀ ਇੱਥੇ ਘਰ ਦੇ ਅੰਦਰ ਹੁੰਦਾ, ਮਤਲਬ ਕਾਫੀ ਨੁਕਸਾਨ ਹੋਇਆ ਵਾ। ਤੇ ਸਾਡੇ ਵੱਲੋਂ six of today and tomorrow ਵੱਲੋਂ ਜਿਹੜੀ ਇਹਨਾਂ ਨੂੰ ਸੇਵਾ ਦਿੱਤੀ ਗਈ ਹੈ ਪੰਜਾਹ ਹਜ਼ਾਰ ਦੀ, ਤੇ ਬਾਕੀ ਹੋਰ ਵੀ ਇਹਨਾਂ ਨੂੰ ਵਾਅਦਾ ਕਰਕੇ ਗਏ ਆ ਵੀ ਜਿੰਨਾ ਹੋ ਸਕਦਾ ਹੈ ਅਸੀਂ ਤੁਹਾਡੀ ਮਦਦ ਕਰਾਂਗੇ, ਜਿਵੇਂ ਖਾਦਾਂ, ਦਵਾਈਆਂ ਤੇ ਜੋ ਵੀ ਹੋ ਸਕਦਾ ਘਰ ਵਾਸਤੇ। ਜੇ ਕੋਈ ਹੋਰ ਵੀ ਚੀਜ਼ ਦੀ ਲੋੜ ਪਈ ਤਾਂ ਉਹ ਮਦਦ ਕਰਾਂਗੇ। ਸਾਰੇ ਘਰ ਦੇ ਹਾਲਾਤ ਆ, ਆਹ ਤੁਸੀਂ ਵੇਖ ਹੀ ਸਕਦੇ ਹੋ। ਤੇ ਇਦਾਂ ਹੀ ਸਾਰਿਆਂ ਨੂੰ ਅੱਗੇ ਆਣ ਕੇ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਇਹੋ ਜਿਹੇ ਘਰਾਂ 'ਚ ਸਾਰਿਆਂ ਨੂੰ ਆਣ ਕੇ ਤੇ ਘਰ ਆਣ ਕੇ ਲੋਕਾਂ ਦੀ ਜਿਹੜੀ ਆ ਉਹ ਸੇਵਾ ਕਰਨੀ, ਕਿਸੇ ਵੀ ਤਰ੍ਹਾਂ ਦੀ ਸੇਵਾ ਹੋਏ ਉਹ ਘਰ ਜਾ ਕੇ ਸੇਵਾ ਕਰਨੀ ਚਾਹੀਦੀ ਹੈ। ਤੁਹਾਨੂੰ ਪਤਾ ਹੀ ਹੈ ਵੀ ਰਸਤੇ ਵਿੱਚ ਕਾਫੀ ਐਵੇਂ ਦੇ ਜਿਹੜੇ ਹੈਗੇ ਆ ਉਹ ਠੱਗ ਬੈਠੇ ਆ। ਚਲੋ ਕਹਿਣਾ ਨਹੀਂ ਚਾਹੀਦਾ, ਪਰ ਫਿਰ ਵੀ ਜਿਹੜਾ ਵਾ ਇਹ ਗਲਤ ਫਾਇਦਾ ਹੋ ਰਿਹਾ ਵਾ ਸੇਵਾ ਦਾ। ਤੇ ਅਸੀਂ ਇਹੋ ਕਵਾਂਗੇ ਵੀ ਘਰ ਆਣ ਕੇ ਸੇਵਾ ਕਰੋ, ਨਾਲੇ ਇਹਨਾਂ ਦੇ ਹਾਲਾਤ ਦੇਖ ਕੇ ਜਾਓ। ਹਾਂਜੀ ਵਾਹਿਗੁਰੂ ਜੀ, ਅੱਗੇ ਤੁਹਾਨੂੰ ਘਰ ਦਾ ਜਿਹੜੇ ਘਰ ਦਿਖਾਇਆ ਸੀ ਤੁਹਾਨੂੰ, ਤੇ ਆਹ ਦੇ ਨਾਲ ਹੀ ਪਾਣੀ ਚੱਲ ਰਿਹਾ ਜੇ, ਤੇ ਐਵੇਂ ਹੀ ਪਾਣੀ ਜਿਹੜਾ ਵਾ ਬਿਲਕੁਲ ਘਰ ਦੇ ਲਾਗੋਂ ਹੀ ਲੰਘਿਆ ਸੀ, ਜਿਹੜੀ ਤੁਹਾਨੂੰ ਵੀਡੀਓ ਦਿਖਾਈ ਸੀ ਅੱਗੇ ਆਪਾਂ। ਆਹ ਸਾਹਮਣੇ ਘਰ ਆ, ਉਹ ਉਹ ਸਾਹਮਣੇ ਘਰ ਆ ਜਿਹਦੇ ਲਾਗੋਂ ਦੀ ਤੁਸੀਂ ਟੁੱਟ ਗਈ ਤੇ ਪਾਣੀ ਬਿਲਕੁਲ ਬੜੀ ਤੇਜ਼ ਕਹਿੰਦੇ ਨਿਕਲਿਆ, ਜੋ ਇੱਥੇ ਗੇਟ ਵਗੈਰਾ ਸਾਰੇ ਟੁੱਟ ਗਏ ਆ, ਡੰਗਰ ਵਗੈਰਾ ਰੁੜ ਗਏ ਆ, ਤੇ ਇੱਕ ਸ਼ਾਇਦ ਗਾਈ ਬਚੀ, ਬਾਕੀ ਦੋ ਕਹਿੰਦੇ ਮੱਝਾਂ ਰੁੜ ਗਈਆਂ। ਤੇ ਆਹ ਘਰ ਦੇ ਹਾਲਾਤ ਆ ਜਿਹੜੇ, ਜਿਹੜਾ ਘਰ ਬਹਿ ਗਿਆ, ਤੁਹਾਨੂੰ ਅੱਗੇ ਵੀਡੀਓ ਦਿਖਾਈ ਦਿੱਤੀ ਆ। ਤੇ ਬਾਕੀ ਵੱਧ ਚੜ੍ਹ ਕੇ ਇਹਨਾਂ ਦੀ ਜੋ ਵੀ ਆਉਂਦਾ ਵਾ ਕੋਈ ਵੀ ਦਾਨੀ ਸੱਜਣ, ਤੇ ਇਹਨਾਂ ਦੀ ਜਿੱਦਾਂ ਦੀ ਵੀ ਹੈਲਪ ਹੋ ਸਕਦੀ ਆ ਉਹ ਹੈਲਪ ਕਰਨੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਆ ਵੇਖੋ ਸੰਗਤ ਜੀ ਹਾਲ ਕੀ, ਬੰਦਾ ਇੱਥੇ ਸੇਵਾ ਕਰਨ ਆਏ ਹੈ, ਟਰਾਲੀ ਆਉਂਦੀ ਆ ਤੇ ਚੱਲ ਭੱਜ ਕੇ ਸਾਰੇ ਲੋਕੀ ਮਗਰ ਚੜ ਜਾਂਦੇ ਆ। ਪੰਜਾਬ ਨੂੰ ਬਦਨਾਮ ਕਰਨ ਦੇ, ਖਾਸ ਕਰਕੇ ਮਾਝੇ ਏਰੀਏ ਨੂੰ। ਆਹ ਹਾਲਾਤ ਆ ਯਾਰ, ਸੇਵਾ ਕਰਨ ਬੰਦਾ ਫਿਰ ਦਿਲ ਨਹੀਂ ਕਰਦਾ ਸੇਵਾ ਕਰਨ ਨੂੰ। ਹੁਣ ਚੰਗੇ ਜਿੰਨਾ ਵਿਚਾਰਿਆਂ ਦਾ ਨੁਕਸਾਨ ਹੋਇਆ ਵਾ ਉਹਨਾਂ ਨੂੰ ਭਾਵੇਂ ਕੁਝ ਮਿਲੇ ਨਾ ਮਿਲੇ, ਪਰ ਆਹ ਬਸ ਹੁਣ ਕਹਿਣਾ ਨਹੀਂ ਚਾਹੀਦਾ। ਚਲੋ ਆਹ ਦੇਖੋ ਲੋਕਾਂ ਦਾ ਹਾਲ, ਟਰਾਲੀ ਕੋਈ ਆਏ ਉਸ ਵੇਲੇ ਭੱਜ ਕੇ ਬਸ ਮਗਰ ਪੈ ਜਾਂਦੇ ਆ, ਸਾਨੂੰ ਦੁੱਧ ਦੇ ਦਿਓ। ਪਰ ਕੀ ਬੰਦਾ ਕਰੇ, ਇੰਨਾ ਮਾੜੇ ਹਾਲਾਤ ਆ ਇਹ, ਕੀ ਕਹਿ ਸਕਦੇ ਇਹਨਾਂ ਦੇ। ਆ ਤੁਸੀਂ ਵੇਖ ਵੇਖੋ ਤੁਸੀਂ ਹਾਲ ਹਾਲਾਤ ਇਹਨਾਂ ਦੇ, ਜਿੰਨੀਆਂ ਮਰਜ਼ੀ ਟਰਾਲੀਆਂ ਆ ਪਰ ਇਹ ਨਹੀਂ ਛੱਡਦੇ।
ਹਾਂਜੀ ਵਾਹਿਗੁਰੂ, ਅਸੀਂ ਪਿੰਡ ਘੋਨੇਵਾਲ ਸੇਵਾ ਕਰਨ ਵਾਸਤੇ ਆਏ ਸੀ, ਤੇ ਆਹ ਵੇਖੋ ਜਿੰਨਾ ਵਿਚਾਰਿਆਂ ਦੇ ਘਰ ਡੁੱਬੇ ਆ ਤੇ ਉਹ ਸਾਡੇ ਵਾਸਤੇ ਚਾਹ ਲੈ ਕੇ ਆਏ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਤੇ ਵੇਖ ਲਓ ਇੰਨਾ ਕੁਝ ਨੁਕਸਾਨ ਹੁੰਦਿਆਂ ਹੋਇਆਂ ਵੀ ਤੇ ਸਾਡੇ ਵਾਸਤੇ ਕਹਿੰਦੇ ਵੀ ਪਹਿਲਾਂ ਚਾਹ ਪੀਓ, ਉਸ ਤੋਂ ਬਾਅਦ ਜਿਹੜੀ ਸੇਵਾ ਕਰਨੀ ਆ ਉਸ ਤੋਂ ਬਾਅਦ ਸੇਵਾ ਕਰਿਓ। ਹਾਂਜੀ ਬਾਬਾ, ਆਪਣਾ ਘਰ ਕਿਹੜਾ ਭਲਾ ਜੀ?
ਬਾਬਾ ਜੀ ਬਾਹਰ ਕੋਠੇ ਵਿੱਚ ਬਾਹਰ।
ਆ ਚਲੋ ਉਹ ਸਾਹਮਣੇ ਇਹਨਾਂ ਦੇ ਘਰ ਆ ਤੇ ਵੇ- ਸਾਨੂੰ ਵੇਖ ਕੇ ਤੇ ਚਾਹ ਲੈ ਕੇ ਆ ਗਏ ਆ। ਬਹੁਤ ਬਹੁਤ ਧੰਨਵਾਦ ਤੁਹਾਡਾ।
ਯਾਰ ਇੰਜ ਕਰੋ ਜਾਨ
ਅਸੀਂ ਅੱਜ ਫੇਰ ਦੁਬਾਰਾ ਉਹ ਮਾਤਾ ਦੇ ਘਰੇ ਆਏ ਆ ਜਿਹੜੇ ਹੈਂਡੀਕੈਪ ਆ। ਉਦੋਂ ਹੀ ਸਾਡੀ ਗੱਲ ਹੋਈ ਸੀ ਕਿ ਮਾਤਾ ਜੀ, ਅਸੀਂ ਤੁਹਾਡੇ ਘਰ ਜ਼ਰੂਰ ਆਵਾਂਗੇ। ਆ ਮਾਤਾ ਜਿਹੜੇ ਹੈਂਡੀਕੈਪ ਆ ਤੇ ਇਹ ਮਾਤਾ ਤੇ ਇਹਨਾਂ ਦੀ ਕੁੜੀ, ਇਹ ਦੋਨੋਂ ਹੀ ਇਕੱਠੇ ਰਹਿੰਦੇ ਆ ਤੇ ਇਹਨਾਂ ਦਾ ਵਿਚਾਰਿਆਂ ਦਾ ਖਰਚਾ ਵੀ ਬਸ ਸਮਝ ਲਓ ਵੀ ਕਿੱਦਾਂ ਟਾਈਮ ਪਾਸ ਕਰਦੇ ਹੋਣਗੇ। ਤੇ ਇਹਨਾਂ ਨੂੰ ਸਪੈਸ਼ਲ ਅਸੀਂ ਕਹਿ ਕੇ ਗਏ ਵੀ ਮਾਤਾ ਜੀ, ਅਸੀਂ ਤੁਹਾਡੇ ਕੋਲ ਜ਼ਰੂਰ ਆਵਾਂਗੇ। ਹੁਣ ਜਿੰਨੀ ਵੀ ਸਾਡੇ ਕੋਲ ਹੈਲਪ ਹੁੰਦੀ ਆ, ਅਸੀਂ ਇਹਦੀ- ਇਹਨਾਂ ਦੀ ਕਰਕੇ ਜਾਵਾਂਗੇ। ਬਾਕੀ ਦਵਾਈਆਂ ਦੀ ਲੋੜ ਆ, ਉਹ ਵੀ ਨਾਲ ਲੈ ਕੇ ਆਏ ਆ, ਕੋਈ ਪਾਣੀ ਦੀ, ਦੁੱਧ ਦੀ, ਟਾਰਚ ਦੀ, ਹੋਰ ਵੀ ਸੁ- ਜਿਹੜੀਆਂ ਚੀਜ਼ਾਂ ਸਾਡੇ ਕੋਲ ਹੈਗੀਆਂ ਇਹਨਾਂ ਨੂੰ ਦੇ ਕੇ ਜਾਵਾਂਗੇ। ਬਾਕੀ ਜਿੰਨੇ ਵੀ ਸਾਡੇ ਕੋਲ ਹੋ ਸਕਦਾ ਆ, ਥੋੜੀ ਇਹਨਾਂ ਨੂੰ ਸੇਵਾ ਵੀ ਦੇ ਕੇ ਚੱਲੇ ਆ ਆਪਣਾ।
ਹੋਰ ਕੋਈ ਦਵਾਈ ਦਾਰੂ?
ਤੇ ਬਾਕੀ ਇਹਨਾਂ ਨੂੰ ਦਵਾਈ ਦੇ ਰਹੇ ਆ।
ਦੁੱਧ ਦੋ ਯਾਰ ਭੈਣ।
ਤੇ ਹੋਰ ਵੀ ਜੇ ਕੋਈ ਦਾਨੀ ਸੱਜਣ ਸੇਵਾ ਕਰਨਾ ਚਾਹੁੰਦਾ ਤੇ ਇਹੋ ਜਿਹੇ ਘਰਾਂ 'ਚ ਆਉਣਾ ਚਾਹੀਦਾ ਆ, ਕਿਉਂਕਿ ਮਾਤਾ ਚੱਲ ਨਹੀਂ ਸਕਦੇ, ਹੈਂਡੀਕੈਪ ਆ ਤੇ ਨਾਲ ਇਹਨਾਂ ਦੇ ਕੁੜੀ ਆ, ਇਹਨਾਂ ਦੇ ਮਤਲਬ ਘਰ ਵਾਲੇ ਵੀ ਨਹੀਂ ਹੈਗੇ ਤੇ ਨਾ ਇਹਨਾਂ ਦਾ ਕੋਈ ਮੁੰਡਾ ਵਾ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਸਾਰੇ ਮੇਰੇ ਵੀਰ ਇੱਥੇ ਆਉਣ ਸੇਵਾ ਕਰਨ। ਤੇ ਇਹ ਪੇਕੇ ਘਰ ਰਹਿੰਦੇ, ਨਾਲੇ ਆਪਣਾ ਘਰ ਵੀ ਨਹੀਂ ਆ, ਕਹਿੰਦੇ ਆਪਣੇ ਪੇਕੇ ਘਰੇ ਰਹਿੰਦੇ ਆ। ਤੇ ਆਹ ਸਾਹਮਣੇ ਘਰ ਦੀ ਹਾਲਾਤ ਤੁਸੀਂ ਵੇਖ ਹੀ ਸਕਦੇ ਹੋ ਕਿ ਕਿਵੇਂ ਦੀ ਹਾਲਾਤ ਹੋਈ ਆ। ਚਲੋ ਠੀਕ ਆ ਮਾਤਾ ਜੀ, ਫੇਰ ਅਸੀਂ ਫੇਰਾ ਮਾਰਾਂਗੇ ਜ਼ਰੂਰ, ਕੋਈ ਨਹੀਂ, ਮਿਲਦੇ ਗਿਲਦੇ ਰਵਾਂਗੇ। ਹਾਂਜੀ ਹਾਂਜੀ, ਤੁਸੀਂ ਖੁਸ਼ ਰਹੋ, ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਸਿੰਘ ਸਾਰੇ, ਕੋਈ ਗੱਲ ਨਹੀਂ।
ਆਵਾਂਗੇ, ਸਾਨੂੰ ਪਤਾ ਲੱਗਾ ਨਾ, ਅਸੀਂ ਆਵਾਂਗੇ ਫੇਰ।
ਆਵਾਂਗੇ ਭੈਣ ਜੀ, ਫੇਰ ਆਵਾਂਗੇ।
ਆ ਸਾਰੇ ਆਪਣੇ ਸੇਵਾ ਦਾ ਨੌਜਵਾਨ ਆ।
ਜਾਂਦੇ ਆ, ਮੁੜ ਕੇ ਕੋਈ ਮੁੜਦਾ ਨਹੀਂ। ਅਸੀਂ ਕਹਿਣਾ ਅਸੀਂ ਆਉਣਾ ਹੀ।
ਅਸੀਂ ਵੇਖ ਲਓ ਫੇਰ ਦੁਬਾਰਾ ਮੁੜ ਕੇ ਆਏ ਹਾਂ।
ਬੇਟੀ ਨੂੰ ਕੋਈ ਸਮਝਦਾ ਨਹੀਂ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਜ਼ਰੂਰ ਤੁਹਾਨੂੰ ਜਦੋਂ ਵੀ ਆਵਾਂਗੇ ਤੁਹਾਡੀ ਹੈਲਪ ਕਰਕੇ ਜਾਵਾਂਗੇ।
ਤੁਸੀਂ ਸਾਨੂੰ ਕਿਹਾ ਸੀ ਕਿ ਸਾਰੇ ਜਾਣੇ ਕਹਿ ਜਾਂਦੇ ਆ ਪਰ ਆਉਂਦੇ ਨਹੀਂ, ਪਰ ਅਸੀਂ ਆਏ ਆ, ਅਸੀਂ ਆਵਾਂਗੇ, ਅਸੀਂ ਨਾਲ
ਜਿਉਂਦੇ ਵਾਦੇ ਰਹੋ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਕੋਈ ਭੁੱਖਾ ਨਹੀਂ ਮਰੂਗਾ। ਬਿਲਕੁਲ ਬਿਲਕੁਲ ਬਿਲਕੁਲ। ਚਲੋ ਵਾ- ਵਾਹਿਗੁਰੂ ਦੀ ਕਿਰਪਾ ਹੋਣੀ ਚਾਹੀਦੀ। ਚੰਗੋ ਠੀਕ ਆ ਮਾਤਾ ਜੀ। ਹਾਂਜੀ, ਆ ਵੇਖੋ ਹੜ੍ਹਾਂ ਦੇ ਨਾਲ ਹਾਲਾਤ ਕੀ ਬਣੇ ਹੋਏ ਆ, ਕਿੱਦਾਂ ਕੱਪੜੇ ਸੁੱਕਣੇ ਪਾਏ, ਸਾਰੇ ਕੱਪੜੇ ਖਰਾਬ ਹੋਏ ਪਏ ਆ। ਘਰਾਂ ਦੀ ਹਾਲਾਤ ਵੀ ਦੇਖੋ ਕਿੰਨੇ ਮਾੜੇ ਆ। ਆਹ ਮਾਤਾ ਦਾ ਘਰ ਆ ਵਿਚਾਰੀ, ਆਹ ਸਾਹਮਣੇ ਮਾਤਾ ਆ, ਇਹ ਮਾਤਾ ਦਾ ਘਰ ਆ ਵਿਚਾਰੀ ਦਾ। ਆਹ ਵੇਖੋ, ਇੱਥੇ ਮਾਤਾ ਵਿਚਾਰੀ ਇਕੱਲੀ ਰਹਿੰਦੀ ਹੈ ਮਾਤਾ। ਤੇ ਮਾਤਾ ਦੇ ਕਮਰੇ ਦਾ ਹਾਲਾਤ ਵੇਖੋ। ਆਹ ਮਾਤੇ ਕੋ ਮਾਤਾ ਕੋ ਕਮਰਾ, ਉੱਪਰ ਵੇਖੋ ਆ ਟੀਨਾਂ ਪਈਆਂ ਵਾ ਤੇ ਸਾਰਾ ਕਮਰਾ ਚੋ ਪਿਆ। ਆ ਆ ਵਿਚਾਰੀ ਮਾਤਾ ਆ। ਮਾਤਾ, ਇਕੱਲੇ ਰਹਿੰਦੇ ਤੁਸੀਂ?
ਕੱਲੀ ਰਹਿੰਦੀ।
ਆ ਤੇ ਮਾਤਾ ਮਾਤਾ ਘਰ ਵਾਲਾ ਕ- ਕਦੋਂ ਦਾ ਹੋਇਆ ਇਦਾਂ?
ਉਹਨਾਂ ਨੂੰ ਹੋ ਗਏ ਨੇ ਛੇ ਸਾਲ, ਛੇ ਸੱਤ।
ਤੇ ਬੱਚੇ ਤੁਹਾਡੇ ਕੋਈ?
ਬ- ਬੱਚਾ ਮੇਰਾ ਮੁੰਡਾ ਨਹੀਂ, ਕੁੜੀਆਂ ਕੁੜੀਆਂ ਨੇ ਆਪੋ ਆਪਣੀ ਘਰੇ।
ਕੁੜੀ ਕੁੜੀਆਂ ਵਿਆਹੀਆਂ ਆਪਣੀਆਂ ਨਾ। ਤੇ ਤੁਸੀਂ ਇਕੱਲੇ ਰਹਿਣ ਦੇ ਇਕੱਲੇ? ਰੋਟੀ ਹੁਣ ਰੋਟੀ ਪਾਣੀ ਦਾ ਕਿੱਦਾਂ?
ਮੈਂ ਆਪਣੀ ਪਕਾਉਣੀ ਆ।
ਰੋਟੀ ਆਪਣੀ ਹੁਣ ਕਿੱਥੇ ਪਕਾਉਂਦੇ ਹੋ? ਤੇ ਘਰ ਤੇ ਤੁਹਾਡਾ?
ਇੱਥੇ ਹੀ ਪਕਾਉਂਦੀ ਰਹੀ ਮੈਂ, ਉੱਧਰ ਬੈਠੀ ਹਾਂ ਇਹਨਾਂ ਦੇ ਘਰ ਆ ਪਿਛਲੇ ਘਰ।
ਅੱਛਾ, ਕਿਸੇ ਦੇ ਘਰੇ ਬੈਠੇ ਜੀ?
ਮੇਰੇ ਘਰ ਬੈਠੀ।
ਆਹ ਤੇ ਬਹੁਤ ਟਾਈਮ ਲੱਗਣਾ ਨਾ ਤੁਹਾਨੂੰ ਠੀਕ ਹੁੰਦਿਆਂ ਵੀ। ਕੋਈ ਗੱਲ ਨਹੀਂ, ਬਾਅਦ ਤੋਂ ਜਿੰਨੀ ਹੋ ਸਕਦੀ ਤੁਹਾਡੀ ਹੈਲਪ ਕਰਾਂਗੇ, ਕੋਈ ਗੱਲ ਨਹੀਂ।
ਇੱਥੇ ਹੀ ਮੈਂ ਇੱਥੇ ਹੀ ਬੈਠੀ ਮੈਂ ਸ- ਜਾ ਇਹਨਾਂ ਦੇ ਬੂਹੇ ਗਏ।
ਇਹ ਸਮਾਂ ਹੁਣ ਔਖਾ ਆਇਆ। ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ। ਅੱਗੇ ਸਾਰਾ ਸਮਾਨ ਇੱਥੇ ਰੱਖਿਆ ਹੁੰਦਾ ਸੀ ਉਹ ਕਮਰੇ 'ਚ ਹੀ?
ਇੱਥੇ ਉਹ ਬਾਹਰ ਉੱਧਰ ਹੀ ਕੱਢਿਆ ਘਰ।
ਠੀਕ, ਠੀਕ ਹੈ।
ਇੱਧਰ ਇੱਧਰ ਘਰ ਰੱਖਿਆ, ਰੋੜ ਰੜ ਗਿਆ, ਭੇਜ ਗਏ ਸਭ ਰਜਾਈਆਂ ਜੀਆਂ, ਕੋਈ ਚੀਜ਼ ਨਹੀਂ ਰਹੀ।
ਚਲੋ ਕੋਈ ਨਹੀਂ ਮਾਤਾ, ਹੁਣ ਟਾਈਮ ਹੀ ਇਦਾਂ ਦਾ ਆਇਆ, ਕੋਈ ਨਹੀਂ, ਜਿਹੜਾ ਵੀ ਆਉਂਦਾ ਕੋਈ ਨੀ, ਤੁਹਾਡੀ ਮਦਦ ਕਰਾਂਗੇ ਜਿੰਨੀ ਵੀ ਹੋ ਸਕਦੀ, ਕੋਈ ਗੱਲ ਨਹੀਂ। ਆ ਅਸੀਂ ਅੱਜ ਆਏ ਆ ਪਿੰਡ ਘੋਨੇਵਾਲ ਤੇ ਆ ਘਰ ਦੇ ਹਾਲਾਤ ਦੇਖੋ ਕਿਵੇਂ ਦੇ ਆ। ਇਹ ਬਾਪੂ ਜੀ ਇੱਥੇ ਰਹਿ ਰਹੇ ਆ ਤੇ ਇਹਨਾਂ ਨੂੰ ਮੈਡੀਕਲ ਸਹੂਲਤ ਆਪਾਂ ਦੇ ਰਹੇ ਆ।
ਤੇ ਬਾਕੀ ਬੀਪੀ ਵਗੈਰਾ ਚੈੱਕ ਕਰ ਰਹੇ ਆ ਸਾਰੇ ਆਪਣੇ ਨੌਜਵਾਨ ਜਿਹੜੇ ਸੇਵਾ ਦੇ ਨਾਲ ਆਏ ਆ। ਤੇ ਆਹ ਘਰ ਦੇ ਹਾਲਾਤ ਆ, ਬਾਪੂ ਇਹ ਘਰ ਦੇ ਵਿੱਚ ਰਹਿ ਰਹੇ ਆ ਤੇ ਕਹਿੰਦੇ ਆ ਕਿ ਫੈਕਟਰੀ 'ਚ ਕੰਮ ਕਰਦੇ ਆ। ਦੇਖੋ ਕੀ ਹਾਲਾਤ ਹੋਏ ਆ। ਤੇ ਬਾਪੂ ਵਿਚਾਰਾ ਇਸ ਇਕੱਲਾ ਬੈਠਾ ਕਿਉਂਕਿ ਸਾਰਾ ਘਰ ਬੈਠ ਗਿਆ ਵਾ, ਜੋ ਸਮਾਨ ਡੁੱਬ ਗਿਆ ਸਾਰਾ। ਦੇਖੋ ਪੰਜਾਬ ਦੇ ਲੋਕਾਂ ਦੀ ਸੇਵਾ, ਜਿਨ੍ਹਾਂ ਨੂੰ ਕਹਿੰਦੇ ਇਹ ਅੱਤਵਾਦੀ ਆ ਜੀ। ਦੇਖੋ ਕਿੱਦਾਂ ਆਨੰਦਪੁਰ ਦਾ ਮੇਲਾ ਬਣਾਇਆ, ਕਿੰਨੀਆਂ ਸੰਗਤਾਂ, ਕਿੰਨੀਆਂ ਗੱਡੀਆਂ, ਟਰਾਲੀਆਂ, ਟਰੈਕਟਰ ਸੇਵਾ ਵਾਸਤੇ ਆਏ ਆ ਸਾਰੀ ਸੰਗਤ। ਹਾਂ, ਸਾਰੇ ਸੇਵਾਦਾਰ ਆ, ਅਲੱਗ-ਅਲੱਗ ਆਪਣੇ ਵੱਖਰੇ ਵੱਖਰੇ ਤਰ੍ਹਾਂ ਦੇ ਲੰਗਰ ਪ੍ਰਸ਼ਾਦੇ, ਸੁੱਕੀਆਂ ਰਸਤਾਂ, ਡੰਗਰਾਂ ਦਾ ਚਾਰਾ। ਉਹ ਵੇਖੋ ਟਰਾਲੀ ਸਾਹਮਣੇ, ਜਿੰਨੇ ਡੰਗਰਾਂ ਵਾਸਤੇ ਜਿਹੜੇ ਆ ਪੱਠੇ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਇੱਥੇ ਲਿਆਂਦੀਆਂ ਗਈਆਂ। ਕਿੱਦਾਂ ਰੌਣਕ ਲੱਗੀ ਆ।